ਪਹਿਲਾਂ ਕਣਕ ਦੀ ਰੋਟੀ ਖਾਸ-ਖਾਸ ਲੋਕ ਖਾਂਦੇ ਹੁੰਦੇ ਸੀ ਅਤੇ ਆਮ ਲੋਕ ਮਿੱਸੀ ਰੋਟੀ ਖਾਂਦੇ ਸਨ। ਪਰ ਹੁਣ ਕਣਕ ਦੀ ਰੋਟੀ ਆਮ ਲੋਕ ਖਾਂਦੇ ਨੇ ਅਤੇ ਮਿੱਸੀ ਰੋਟੀ ਨੂੰ ਖਾਸ ਲੋਕ ਲੱਭਦੇ ਦੇਖੀਦਾ ਹੈ। ਪਹਿਲਾਂ ਖੰਡ ਦੀ ਚਾਹ ਖਾਸ-ਖਾਸ ਲੋਕ ਪੀਂਦੇ ਸਨ ਅਤੇ ਸ਼ੱਕਰ ਗੁੜ ਦੀ ਚਾਹ ਆਮ ਲੋਕ ਪੀਂਦੇ ਸਨ। ਪਰ ਹੁਣ ਆਮ ਲੋਕ ਖੰਡ ਦੀ ਚਾਹ ਪੀਂਦੇ ਦੇਖੀਦੇ ਨੇ ਅਤੇ ਖਾਸ ਲੋਕ ਗੁੜ ਸ਼ੱਕਰ ਲੱਭਦੇ ਦੇਖੀਦੇ ਨੇ। ਪਹਿਲਾਂ ਬੱਚਿਆਂ ਦੇ ਮਾਪੇ ਰਿਸ਼ਤੇ ਖੁਦ ਲੱਭਦੇ ਸਨ। ਫੇਰ ਸਮਾਂ ਆਇਆ, ਕੁੜੀਆਂ ਮੁੰਡੇ ਆਪਣੇ ਆਪ ਨੂੰ ਕੁਝ ਜ਼ਿਆਦਾ ਹੀ ਪੜ੍ਹੇ ਲਿਖੇ ਸਮਝਣ ਲੱਗ ਗਏ ਅਤੇ ਰਿਸ਼ਤੇ ਖੁਦ ਚੁਣਨ ਲੱਗ ਪਏ ਕਿ ਮਾਪਿਆਂ ਨੂੰ ਕੀ ਪਤਾ। ਅਤੇ ਹੁਣ ਜਾਂ ਤਾਂ ਲੋਕ ਕੋਰਟ ਮੈਰਿਜ ਕਰਵਾ ਲੈਂਦੇ ਨੇ ਜਾਂ ਸਿੱਧਾ ਹੀ ਭੱਜ ਜਾਂਦੇ ਹਨ ਅਤੇ ਛਿੱਤਰੋ ਛਿੱਤਰੀ ਹੁੰਦੇ ਹਨ। 80-90 ਸਾਲ ਪਹਿਲਾਂ ਕੁਝ ਬਜ਼ੁਰਗਾਂ ਨੂੰ ਪੈਸੇ ਦੇ ਕੇ ਵਿਆਹ ਕਰਵਾਏ ਜਾਂਦੇ ਸਨ। ਫਿਰ ਸਮਾਂ ਆਇਆ, ਕੁੜੀ ਵਾਲੇ ਦਾਜ ਦਿੰਦੇ ਸਨ ਮੁੰਡੇ ਵਾਲਿਆਂ ਨੂੰ ਅਤੇ ਹੁਣ ਮੁੰਡੇ ਵਾਲੇ ਲੱਖਾਂ ਦੇ ਹਿਸਾਬ ਨਾਲ ਪੈਸੇ ਦੇ ਕੇ ਕੁੜੀ ਨੂੰ ਬਾਹਰ ਭੇਜ ਦਿੰਦੇ ਹਨ। ਫਿਰ ਕੁੜੀ ਉੱਧਰ ਜਾ ਕੇ ਮੁੱਕਰ ਜਾਂਦੀ ਹੈ। ਫਿਰ ਦੋਨੋਂ ਪਰਿਵਾਰ ਬੈਠ ਕੇ ਰੋਂਦੇ ਹਨ। ਇੱਕ ਸਮਾਂ ਸੀ ਜਦੋਂ ਪਜਾਮੇ ਪੈਂਟਾਂ ਖੁੱਲ੍ਹੀਆਂ ਪਾਈਆਂ ਜਾਂਦੀਆਂ ਸੀ। ਫਿਰ ਔਰਤਾਂ ਪਜਾਮੀਆਂ ਅਤੇ ਮਰਦ ਜਾਂ ਮੁੰਡੇ ਟਾਈਟ ਪੈਂਟਾਂ ਪਾਉਣ ਲੱਗ ਪਏ। ਹੁਣ ਫੇਰ ਜ਼ਮਾਨਾ ਆ ਗਿਆ, ਕੁੜੀਆਂ ਖੁੱਲ੍ਹੇ ਖੁੱਲ੍ਹੇ ਸਲਾਰੇ ਪਾਉਂਦੀਆਂ ਹਨ ਅਤੇ ਮੁੰਡੇ ਖੁੱਲ੍ਹੀਆਂ ਪੈਂਟਾਂ ਪਾ ਕੇ ਖੁਸ਼ ਹੁੰਦੇ ਹਨ। ਇੱਕ ਸਮਾਂ ਸੀ ਲੋਕ ਸਾਈਕਲਾਂ 'ਤੇ ਕੰਮਾਂ ਕਾਰਾਂ 'ਤੇ ਜਾਂਦੇ ਸੀ। ਫਿਰ ਸਕੂਟਰ ਮੋਟਰਸਾਈਕਲ ਆ ਗਏ, ਲੋਕਾਂ ਨੇ ਲੈ ਲਏ ਅਤੇ ਹੁਣ ਬਿਮਾਰੀਆਂ ਤੋਂ ਬਚਣ ਲਈ ਫਿਰ ਸਾਈਕਲਿੰਗ ਕਰਦੇ ਫਿਰਦੇ ਹਨ ਲੋਕ। ਇੱਕ ਸਮਾਂ ਸੀ ਜਦੋਂ ਘਰ ਦਾ ਦੇਸੀ ਘਿਓ ਲੋਕ ਵਰਤਦੇ ਸੀ। ਫਿਰ ਰਿਫਾਇੰਡ ਨੇ ਉਹ ਜਗ੍ਹਾ ਲੈ ਲਈ। ਹੁਣ ਫਿਰ ਡਾਕਟਰ ਕਹਿੰਦੇ ਹਨ ਕਿ ਦੇਸੀ ਘਿਓ ਘਰ ਦਾ ਖਾਓ ਅਤੇ ਠੀਕ ਠਾਕ ਰਹੋਗੇ।
ਇੱਕ ਸਮਾਂ ਸੀ ਜਦੋਂ ਅੰਗਰੇਜ਼ਾਂ ਨੂੰ ਕੱਢਣ ਲਈ ਭਾਰਤੀਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਪਰ ਹੁਣ ਸਾਡੇ ਭਾਰਤੀ ਲੋਕ ਫੇਰ ਅੰਗਰੇਜ਼ਾਂ ਦਿਆਂ ਦੇਸ਼ਾਂ ਵਿੱਚ ਜਾਣ ਨੂੰ ਹਰ ਸਮੇਂ ਉਤਾਵਲੇ ਰਹਿੰਦੇ ਹਨ ਅਤੇ ਉਹਨਾਂ ਦੇ ਥੱਲੇ ਲੱਗ ਲੱਗ ਕੇ ਕੰਮ ਕਰਦੇ ਹਨ। ਕਦੇ ਸਮਾਂ ਸੀ ਲੋਕ ਦਾਤਣ ਕਰਦੇ ਸਨ ਅਤੇ ਦੰਦਾਂ ਨੂੰ ਮਜ਼ਬੂਤ ਰੱਖਦੇ ਸਨ। ਫੇਰ ਵੱਖਰੇ ਵੱਖਰੇ ਟੂਥਪੇਸਟ ਆ ਗਏ ਅਤੇ ਹੁਣ ਫੇਰ ਲੋਕ ਦੰਦਾਂ ਦੀਆਂ ਬਿਮਾਰੀਆਂ ਤੋਂ ਬਚਣ ਲਈ ਨਿੰਮ ਟਾਹਲੀ ਦੀਆਂ ਦਾਤਣਾਂ ਲੱਭਦੇ ਦੇਖੀਦਾ ਹੈ। ਇੱਕ ਸਮਾਂ ਸੀ ਲੋਕ ਪਹਾੜੀ ਲੂਣ ਵਰਤਦੇ ਸੀ, ਫਿਰ ਚਿੱਟਾ ਲੂਣ ਆ ਗਿਆ ਅਤੇ ਹੁਣ ਫੇਰ ਲੋਕ ਚਿੱਟਾ ਲੂਣ ਘੱਟ ਅਤੇ ਪਹਾੜੀ ਲੂਣ ਨੂੰ ਜ਼ਿਆਦਾ ਵਰਤਣਾ ਪਸੰਦ ਕਰਦੇ ਹਨ। ਇੱਕ ਸਮਾਂ ਸੀ ਜਦੋਂ ਮਾਹਿਰ ਵਿਗਿਆਨਿਕ ਖੇਤੀ ਲਈ ਜਾਗਰੂਕ ਕਰਦੇ ਸਨ ਲੋਕਾਂ ਨੂੰ ਕਿ ਕਿਸਾਨ ਵੀਰ ਵਿਗਿਆਨਿਕ ਖੇਤੀ ਕਰਨ, ਪਰ ਹੁਣ ਸਮਾਂ ਫੇਰ ਉਹੀ ਆ ਗਿਆ। ਮਾਹਿਰ ਲੋਕ ਜ਼ਿਆਦਾਤਰ ਲੋਕਾਂ ਨੂੰ ਕੁਦਰਤੀ ਖੇਤੀ ਕਰਨ ਲਈ ਉਤਸ਼ਾਹਤ ਕਰਦੇ ਦੇਖੀਦੇ ਹਨ। ਇੱਕ ਸਮਾਂ ਸੀ ਲੋਕ ਮੋਟਰਾਂ ਲਵਾ ਲਵਾ ਖੁਸ਼ ਹੁੰਦੇ ਸਨ ਅਤੇ ਨਲਕੇ ਨੂੰ ਨਾ ਪਸੰਦ ਕਰਨ ਲੱਗ ਪਏ ਸਨ। ਹੁਣ ਜਦੋਂ ਬਿਜਲੀ ਦੇ ਬਿੱਲ ਦੇਖਦੇ ਹਨ ਜਾਂ ਟੈਂਕੀ ਦਾ ਪਾਣੀ ਤੱਤਾ ਵੇਖਦੇ ਹਨ, ਉੱਧਰੋਂ ਗਈ ਹੁੰਦੀ ਹੈ ਬੱਤੀ, ਫਿਰ ਲੋਕ ਨਲਕਿਆਂ ਨੂੰ ਯਾਦ ਕਰਦੇ ਦੇਖੀਦਾ ਹੈ ਕਿ ਜਦੋਂ ਨਲਕੇ ਗੇੜਦੇ ਸਨ ਤਾਂ ਠੰਡਾ ਪਾਣੀ ਆ ਜਾਂਦਾ ਸੀ ਜਦੇ ਹੀ। ਇੱਕ ਸਮਾਂ ਸੀ ਬਜ਼ੁਰਗ ਬੰਦਿਆਂ ਨੂੰ ਲੋਕ ਅਨਪੜ੍ਹ ਗਵਾਰ ਸਮਝਣ ਲੱਗ ਪਏ ਸਨ। ਹੁਣ ਦੇਖੀਦਾ ਹੈ ਬਜ਼ੁਰਗਾਂ ਦੀਆਂ ਸਿਆਣੀਆਂ ਸਿਆਣੀਆਂ ਗੱਲਾਂ ਸੁਣ ਕੇ ਲੋਕ ਖੁਸ਼ ਹੁੰਦੇ ਹਨ। ਉਹਨਾਂ ਕੋਲੋਂ ਜਵਾਕ ਪੁਰਾਣੀਆਂ ਪੁਰਾਣੀਆਂ ਗੱਲਾਂ ਸੁਣ ਕੇ ਖੁਸ਼ ਹੁੰਦੇ ਹਨ। ਇੱਕ ਸਮਾਂ ਸੀ ਲੋਕ ਜ਼ਿਆਦਾਤਰ ਦਵਾਈਆਂ ਅੰਗਰੇਜ਼ੀ ਪਸੰਦ ਕਰਨ ਲੱਗ ਪਏ ਸਨ। ਹੁਣ ਦੇਖਣ ਨੂੰ ਮਿਲਦਾ ਹੈ ਜਾਂ ਤਾਂ ਲੋਕ ਹੋਮਿਓਪੈਥਿਕ ਡਾਕਟਰ ਲੱਭਦੇ ਫਿਰਦੇ ਹਨ ਜਾਂ ਆਯੁਰਵੈਦਿਕ ਡਾਕਟਰ ਜਾਂ ਆਯੁਰਵੈਦਿਕ ਨੁਸਖੇ ਵਰਤਦੇ ਦੇਖੀਦਾ ਹੈ। ਦੋਸਤੋ, ਸਮਾਂ ਬਦਲਦਾ ਹੀ ਰਹਿੰਦਾ ਹੈ, ਕਦੇ ਕੁਝ, ਕਦੇ ਕੁਝ। ਇਹ ਗੱਲਾਂ ਅਸੀਂ ਕੀਤੀਆਂ ਨੇ ਤੁਹਾਡੇ ਨਾਲ ਜਿਹੜੀਆਂ, ਇਹਨਾਂ ਗੱਲਾਂ ਨੂੰ ਅਸੀਂ ਖੁਦ ਜੱਗ ਵਿੱਚ ਵਰਤਦੇ ਵੇਖਿਆ ਹੈ।